ਤੁਹਾਡਾ?
ਗੁਰਦੀਪ ਸਿੰਘ।
ਕੀ ਗੱਲ ਹੋਈ ਹੈ?
ਬਸ ਸਵੇਰੇ ਘਰੋਂ ਹੁਣੇ ਗਿਆ ਸੀਗਾ, ਥੋੜੀ ਦੇਰ ਹੋਈ ਹੈ ਕਿ ਮੈਂ ਫੋਨ ਕੀਤਾ, ਮੈਂ ਕਿਹਾ ਕਿੱਥੇ ਗਏ ਬੇਟਾ? ਕਹਿੰਦਾ ਮੈਂ ਆ ਗਿਆ। ਰੇੜੀ ਬੱਚੇ ਪਿੰਡਾਂ ਚ ਆ ਗਿਆ। ਫਿਰ ਫੋਨ ਹੈ ਕਿ ਕੋ ਉਹਨੂੰ ਸੱਟ ਲੱਗ ਗਈ, ਇੱਥੇ ਆ ਕੇ ਗਿਆ ਤਾਂ ਉੱਠ ਗਿਆ ਸੀਗਾ।
ਕਿੱਥੇ ਗਏ ਸੀ ਇਹ, ਪਤਾ ਕੁਛ?
ਬਸ ਘਰੋਂ ਕਿਹਾ ਸੀ ਮੈਂ ਬਾਜ਼ਾਰ ਚੱਲਾ ਆ।
ਅੱਛਾ, ਨਾਲ ਕੌਣ ਸੀਗੇ?
ਨਾਲ ਗੁਆਂਢੀਆਂ ਦਾ ਮੁੰਡਾ ਵੀ ਸੀਗਾ।
ਅੱਛਾ, ਉਹ ਕਿੱਥੇ ਹੁਣ?
ਉਹ ਮੁੰਡਾ ਉਹ ਇੱਥੇ ਆਇਆ ਸੀ, ਉਹਨੂੰ ਹੋਰ ਕਿਤੇ ਦਾਖਲ ਕਰ ਦਿੱਤਾ ਮੁੰਡੇ ਨੂੰ।
ਅੱਛਾ, ਇੱਥੋਂ ਰੈਫਰ ਕਰਤਾ ਉਹਨੂੰ?
ਹਾਂ, ਰੈਫਰ ਕਰਤਾ। ਤਿੰਨ ਮੁੰਡੇ ਹੋਰ ਹੈਗੇ ਸੀ, ਪੰਜ ਜਣੇ ਹੈਗੇ ਸੀ ਕੋਲ।
ਪੰਜ ਜਣੇ ਸੀ?
ਹਾਂ, ਦੂਜੇ ਨੂੰ ਪਤਾ ਨਹੀਂ ਕਿੱਥੇ ਰੈਫਰ ਕੀਤਾ ਨੇ।
ਕੀ ਨਾਂ ਸੀ ਇਹਦਾ ਜਿਹਦੀ ਡੈਥ ਹੋਈ ਮੁੰਡੇ ਦੀ?
ਪਤਰਸ ਉਹਦਾ ਨਾਮ ਹੈ।
ਤੁਹਾਡਾ ਕੀ ਰਿਸ਼ਤਾ ਜੀ?
ਮੇਰਾ ਬੇਟਾ ਹੈ ਜੀ।
ਤੁਹਾਡਾ ਬੇਟਾ ਹੈ?
ਹਾਂਜੀ।
ਅੱਛਾ, ਤੇ ਕਿਹੜੀ ਕਲਾਸ 'ਚ ਪੜ੍ਹਦਾ ਸੀਗਾ? ਉਮਰ ਕਿੰਨੀ ਹੈ ਜੀ?
17 ਸਾਲ ਉਮਰ ਹੈ ਜੀ, ਪਲੱਸ 1 ਚ ਪੜ੍ਹਦਾ ਸੀ।
ਪਲੱਸ 1 ਚ ਪੜ੍ਹਦਾ ਸੀ?
ਪਲੱਸ 1 ਕਰ ਰਹੀ ਸੀ।
ਅੱਛਾ, ਘਰੋਂ ਮਤਲਬ ਕਿ ਇਹੀ ਕਹਿ ਕੇ ਗਿਆ ਵੀ ਮੈਂ ਆਂਦਾ ਹੁਣੇ ਤੁਹਾਡੇ?
ਉਹਨੇ ਕਹਿੰਦਾ ਘਰੋਂ ਗਿਆ, ਮੋਟਰਸਾਈਕਲ ਤੇ ਗਿਆ ਨੇ, ਗੱਡੀ ਲੈ ਕੇ।
ਅੱਛਾ, ਘਰੋਂ ਮੋਟਰਸਾਈਕਲ ਤੇ ਗਿਆ?
ਹਾਂ, ਘਰੋਂ ਮੋਟਰਸਾਈਕਲ ਤੇ ਗਿਆ ਸੀ, ਉਹ ਕਿਸੇ ਮੋਟਰਸਾਈਕਲ ਤੇ ਕਰਤਾ, ਮੋਟਰਸਾਈਕਲ ਨਹੀਂ ਲੈ ਗਿਆ।
ਅੱਛਾ, ਅੱਗੇ ਫਿਰ ਦੋਸਤਾਂ ਨਾਲ ਗੱਡੀ ਲੈ ਕੇ?
ਅੱਗੇ ਦੋਸਤਾਂ ਨਾਲ ਲੈ ਕੇ ਗੱਡੀ ਲੈ ਕੇ।
ਅੱਛਾ, ਨਾਲ ਜਿਹੜੇ ਦੋਸਤ, ਤੁਹਾਨੂੰ ਪਤਾ ਕੌਣ ਕੌਣ ਸੀਗੇ ਉਹ?
ਇਹਨਾਂ ਮੈਨੂੰ ਪਤਾ ਹੈ ਜੀ, ਇੱਕ ਮੁੰਡਾ ਗੁਆਂਢੀ ਦਾ ਸਾਡੇ ਮੁੰਡਾ ਹੈ ਜੀ।
ਹਾਂ।
ਨਾਲ ਹੀ ਇਕੱਠੇ ਰਹਿੰਦੇ ਆ।
ਹਾਂ।
ਯਾਰ ਦੋਸਤ ਸਾਰੇ ਹੈਗੇ ਸੀ। ਇੱਕ ਮਹੱਲੇ ਦੀ ਗੱਡੀ ਸੀ।
ਹਾਂ, ਉਹਦੇ ਵੀ ਉਹ ਜਿਹੜਾ ਨਾਲ ਮੁੰਡਾ, ਉਹਦੇ ਵੀ ਸੱਟਾਂ ਲੱਗੀਆਂ?
ਉਹਨਾਂ ਦੇ ਮਹੱਲੇ ਦੀ ਗੱਡੀ ਸੀ। ਉਹਨਾਂ ਦੀ ਮਹੱਲੇ ਦੀ ਗੱਡੀ ਸੀ, ਉਹਨੂੰ ਅਸੀਂ ਵੇਖਿਆ ਨਹੀਂ ਜੀ, ਸੱਟਾਂ ਲੱਗੀ ਕਿ ਨਹੀਂ ਲੱਗੀ।
ਅੱਛਾ, ਉਹਨੂੰ ਵੇਖਿਆ ਨਹੀਂ ਹਲੇ।
ਹਾਂ, ਸਾਡਾ ਗੁਆਂਢੀ ਮੁੰਡੇ ਸੱਟ ਲੱਗੀ, ਅਸੀਂ ਉਹ ਵੇਖਿਆ।
ਕਿੰਨੇ ਬੇਟੇ ਆ ਤੁਹਾਡੇ?
ਮੇਰੇ ਇੱਕੋ ਹੀ ਬੇਟਾ ਸੀ।
ਇੱਕੋ ਬੇਟਾ ਸੀਗਾ?
ਹਾਂਜੀ, ਮੇਰੇ ਇੱਕ ਹੀ ਬੇਟਾ ਸੀ।
ਇਹ ਕੀ ਮਸਲਾ ਕੀ ਹੋਇਆ ਜੀ?
ਮਸਲਾ ਜੀ, ਇਹ ਪੰਜ ਜਣੇ ਨੌਜਵਾਨ ਆ ਰਹੇ ਸੀ ਪੁਲ ਤੋਂ ਤੇ ਅਚਾਨਕ ਗੱਡੀ ਦਾ ਕੁਛ ਵੀ ਹੋਣ ਕਾਰਨ ਇਹਨਾਂ ਦਾ ਹਾਦਸਾ ਵਾਪਰ ਗਿਆ, ਜਿਹਦੇ ਚ ਇੱਕ ਪਤਰਸ ਸੀ, ਪਾਸਟਰ ਗੁਰਦੀਪ ਦਾ ਮੁੰਡਾ ਜੀ, ਉਹਨਾਂ ਦੇ ਸੱਟ ਜ਼ਿਆਦਾ ਲੱਗਣ ਕਾਰਨ ਉਹਨਾਂ ਦੀ ਡੈਥ ਹੋ ਗਈ ਹੈ। ਇੱਕ ਮੁੰਡਾ ਸੀਗਾ ਜਿਹੜਾ ਉਹ ਫਰੀਦਕੋਟ ਰੈਫਰ ਕਰ ਦਿੱਤਾ ਗਿਆ ਤੇ ਬਾਕੀ ਜਿਹੜੇ ਤਿੰਨ ਮੁੰਡੇ ਨੇ ਉਹ ਠੀਕ ਨੇ।
ਬਾਕੀ ਤਿੰਨ ਠੀਕ ਨੇ। ਅੱਛਾ। ਇਹ ਕਿੰਨੀ ਉਮਰ ਸੀ ਜਿਹਦੀ ਡੈਥ ਹੋਈ ਹੈ ਜੀ?
ਇਹਨਾਂ ਦੀ 17 ਸਾਲ ਜੀ।
17 ਸਾਲ। ਕੀ ਕਰਦਾ ਸੀ ਮੁੰਡਾ?
ਇਹ ਪਲੱਸ 1 ਕਰ ਗਿਆ ਸੀ ਜੀ, ਪਲੱਸ 2 ਦਾ ਵਿਦਿਆਰਥੀ ਸੀ।
ਅੱਛਾ, ਪਲੱਸ 2 ਚ। ਇਹ ਕੋਈ ਪਤਾ ਲੱਗਿਆ ਕਿੱਧਰ ਜਾ ਰਹੇ ਸੀ ਜਾਂ ਕਿੱਧਰੋਂ ਆ ਰਹੇ ਸੀ ਕਿ ਕੁਛ?
ਨਹੀਂ ਜੀ, ਪੂਰੀ ਕਲੀਅਰ ਇਨਫੋਰਮੇਸ਼ਨ ਨਹੀਂ ਆਈ, ਜਿੱਦਾਂ ਪਤਾ ਲੱਗਦਾ।
ਅੱਛਾ, ਤੇ ਰੈਫਰ ਵੀ ਕੀਤਾ ਗਿਆ ਕੋਈ?
ਹਾਂਜੀ, ਇੱਕ ਰੈਫਰ ਕੀਤਾ ਗਿਆ ਜੀ, ਉਹ ਫਰੀਦਕੋਟ ਨੌਜਵਾਨ।
ਫਰੀਦਕੋਟ।
ਹਾਂਜੀ।
ਠੀਕ। ਮਿਲੀ ਹੈ ਜੀ?
ਸਾਨੂੰ ਥਾਣੇ ਤੋਂ ਆਇਆ ਸੀ ਫੋਨ ਕਿ ਐਕਸੀਡੈਂਟ ਉੱਚੇ ਪੁਲ ਤੇ ਹੋਇਆ ਹੈ ਤੇ ਤੁਸੀਂ ਇਮੀਡੀਏਟਲੀ ਸਰਕਾਰੀ ਹਸਪੀਟਲ ਪਹੁੰਚੋ।
ਜੀ।
ਜਦੋਂ ਇੱਥੇ ਪਹੁੰਚੇ ਤੇ ਮੁੰਡੇ ਦੀ ਡੈਥ ਹੋ ਚੁੱਕੀ ਸੀ।
ਜੀ, ਕਿੰਨੇ ਮੁੰਡੇ ਇੱਥੇ ਲੈ ਕੇ ਆਂਦੇ ਸੀਗੇ?
ਹਾਂਜੀ।
ਕਿੰਨੇ ਜਣੇ ਇੱਥੇ ਆਏ ਸੀਗੇ ਹਸਪਤਾਲ 'ਚ?
ਸਾਨੂੰ ਨਹੀਂ ਇਹਦੇ ਬਾਰੇ ਪਤਾ ਲੱਗਿਆ, ਅਸੀਂ ਤਾਂ ਇੱਕ ਨੂੰ ਦੇਖਿਆ ਵੀ ਉਹਦੀ ਡੈਥ ਹੋਈ ਬਾਕੀ।
ਕਿੱਥੋਂ ਦਾ ਜੀ ਜਿਹਦੀ ਡੈਥ ਹੋਈ?
ਇਹ ਕੰਨਾਂ ਚੁੱਕਿਆ ਦਾ।
ਕੰਨਲ ਚੁੱਕੇ ਦਾ। ਨਾਮ ਵਗੈਰਾ ਕੋਈ ਉਮਰ ਦਾ ਪਤਾ ਜੀ?
ਨਹੀਂ, ਇਹਦੇ ਫਾਦਰ ਨਾਲ ਗੁਰਦੀਪ ਸਿੰਘ ਪਾਸਟਰ।
ਪਾਸਟਰ। ਅੱਛਾ, ਡੈਥ ਹੋ ਗਈ ਇਹਦੀ?
ਹਾਂਜੀ।
ਇੱਥੇ ਹਸਪੀਟਲ 'ਚ ਹੋਈ ਹੈ?
ਹਾਂਜੀ।
ਠੀਕ ਹੈ, ਠੀਕ।
ਸਤਿ ਸ਼੍ਰੀ ਅਕਾਲ। ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ।